ਹਾਂਜੀ, ਇੱਧਰ ਖੜ੍ਹਾ ਹੀ ਦੇਖ ਸਕਦੇ ਹੋ ਤੁਸੀਂ, ਦਸ ਮਾਡਲ ਹੈ, ਤਿੰਨ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਨਵਾਂ ਟਰੈਕਟਰ ਹੈ, ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ I ਦੇਖ ਸਕਦੇ ਹੋ ਤੁਸੀਂ। ਘੋੜੇ ਵਾਲਾ ਬੰਪਰ ਹੈ, ਟਾਇਰ ਟੱਪਾ ਪੂਰਾ ਪਿਆ, ਬਿਲਕੁਲ ਸਾਫ਼ ਪਿਆ, ਨਵੀਂ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ। ਤੇ ਰੰਗ ਰੋਗਨ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਖੜ੍ਹਾ ਜੀ। ਅੱਗੇ ਖੜ੍ਹਾ ਜੀ ਜੌਨ ਡੀਅਰ ਤਰਵੰਜਾ ਦਸ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ, ਗਿਆਰਾਂ ਮਾਡਲ ਆ, ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸ ਆ ਜੀ। ਗੁੱਡੀਅਰ ਦੇ ਟਾਇਰ ਆ ਜੀ, ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ, ਅਗਲੇ ਟਾਇਰ ਵੀ ਵੱਡੇ ਆ ਜੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਤੇ ਇਹ ਗਿਆਰਾਂ ਮਾਡਲ, ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅੱਗੇ ਖੜ੍ਹਾ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। D I X P plus ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਆਇਆ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ, ਟਾਇਰ ਟੱਪਾ ਤੁਸੀਂ ਦੇਖ ਸਕਦੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ ਇਹ। ਇਹ ਮਾਡਲ ਦੀ ਜੇ ਗੱਲ ਕਰੀਏ, ਇੱਕੀ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸਾਫ਼ ਹਾਲਤ ਵਿੱਚ ਹੈ ਜੀ, ਨਵਾਂ ਟਰੈਕਟਰ ਹੈ ਬਿਲਕੁਲ। ਤੇ ਅੱਗੇ ਖੜ੍ਹਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਦੋ ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਬਾਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਹੈ ਜੀ। ਤੇ ਟਾਇਰ ਟੱਪਾ ਦੀ ਦੇਖ ਸਕਦੇ ਹੋ, ਅੱਸੀ ਤੋਂ ਪਚਾਸੀ ਪੈਸੇ ਟਾਇਰ ਹੈ ਜੀ ਅਗਲੇ ਤੇ ਪਿਛਲੇ। ਬਾਕੀ ਕਿਸੇ ਪਾਸੇ ਵੀ ਕੋਈ ਲੀਕ ਸ਼ੀਕ ਨਹੀਂ ਹੈਗਾ ਜੀ। ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਹੈ ਜੀ। ਪੰਜਾਹ ਨੰਬਰ ਹੈ ਜੀ ਇਹ। ਤੇ ਅੱਗੇ ਖੜ੍ਹਾ ਜੀ A C E D I ਚਾਰ ਸੌ ਪੰਜਾਹ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਹਾਲਤ ਵਿੱਚ ਹੈ ਜੀ। ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ ਜੀ, ਇਹ ਹੈਗਾ ਜੀ ਬਾਰਾਂ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਹੈ ਜੀ ਇਹ। ਤੇ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ 'ਚ ਟਰੈਕਟਰ ਆ ਜੀ। ਅੱਗੇ ਖੜ੍ਹਾ ਜੀ ਫਾਰਮ ਟਰੈਕ ਸੱਠ, ਇਹ ਵੀ ਤੁਸੀਂ ਚੈੱਕ ਕਰ ਸਕਦੇ ਜੀ। ਮਾਡਲ ਹੈਗਾ ਜੀ ਦਸ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਹੈ ਜੀ ਇਹ ਵੀ। ਤੇ ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ, ਐਮ ਆਰ ਐਫ ਦੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈਗਾ ਜੀ। ਤੇ ਓਰੀਜਨਲ ਆ ਜੀ ਸਾਰਾ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ। ਅੱਗੇ ਖੜ੍ਹਾ ਜੀ ਜੌਨ ਡੀਅਰ ਤਰਵੰਜਾ ਦਸ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਇਹ ਵੀ ਬਹੁਤ ਸਾਫ਼ ਹਾਲਤ ਵਿੱਚ ਹੈ ਜੀ, ਫਾਈਬਰ ਵਾਲੀ ਛਤਰੀ ਹੈ ਜੀ। ਇਹ ਹੈਗਾ ਜੀ ਅਠਾਰਾਂ ਮਾਡਲ, ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਹੁਤ ਸਾਫ਼ ਹਾਲਤ ਵਿੱਚ ਹੈ ਜੀ। ਤੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਮੋਗਾ ਟਰੈਕਟਰ ਮੰਡੀ ਜ਼ਰੂਰ ਗੇੜਾ ਮਾਰਨ ਜੀ। ਤੇ ਸਿਰੇ ਤੋਂ ਸਿਰਾ ਚੜ੍ਹਦੇ ਚੜ੍ਹਦਾ ਟਰੈਕਟਰ ਪਹੁੰਚਦਾ ਜੀ ਇੱਥੇ, ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਾਉਂਦੇ ਆ ਜੀ ਤੇ ਜਾਇਜ਼ ਰੇਟਾਂ ਤੇ। ਹੋਏ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।